ਸਰ, ਜੋ ਅੱਜ ਤੁਸੀਂ ਗ੍ਰਾਮ ਪੰਚਾਇਤ ਹਮੀਰਾ ਨੂੰ ਚੈੱਕ ਦੇ ਰਹੇ ਹੋ, ਕਿਸ ਬੇਸਿਸ ਤੇ ਦੇ ਰਹੇ ਹੋ, ਥੋੜ੍ਹਾ ਦੱਸਿਓ ਵਿਸਥਾਰ।
ਗ੍ਰਾਮ ਪੰਚਾਇਤ ਹਮੀਰਾ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਗੁਰਦੁਆਰਾ ਸਿੰਘ ਸਭਾ 'ਚ ਜਿਹੜਾ ਪੰਪ ਲੱਗਣਾ ਹੈ, ਉਹਦੇ ਲਈ ਇਹਨਾਂ ਨੂੰ ਥੋੜ੍ਹੀ ਜਿਹੀ ਸਪੋਰਟ ਚਾਹੀਦੀ ਸੀ ਫੈਕਟਰੀ ਵੱਲੋਂ। ਤੇ ਕੰਪਨੀ ਵੱਲੋਂ ਹਮੇਸ਼ਾ ਹੀ ਜਿਹੜੇ ਲਾਗੇ ਦੇ ਪਿੰਡ ਹੈ, ਇਹਨਾਂ ਦਾ ਸਪੋਰਟ ਕੀਤਾ ਜਾਂਦਾ ਹੈ। ਇਸ ਚੀਜ਼ ਨੂੰ ਦੇਖਦੇ ਹੋਏ ਲਗਭਗ 70,000 ਰੁਪਏ ਦਾ ਖਰਚਾ ਹੀ ਜਿਹੜਾ ਕਿ ਪੀਐਸਪੀਸੀਐਲ ਨੂੰ ਅਸੀਂ ਇਸ਼ੂ ਕਰ ਰਹੇ ਹਾਂ। ਇਨ ਫਿਊਚਰ ਵੀ ਜੇ ਇਸ ਤਰੀਕੇ ਦੀ ਕੋਈ ਵੀ ਸਪੋਰਟ ਪਿੰਡਾਂ ਨੂੰ ਲਾਗੇ ਜਿੰਨੇ ਵੀ 6-7 ਪਿੰਡ ਆ ਤੇ ਸੀਐਸਆਰ ਐਕਟੀਵਿਟੀ ਵਿੱਚ ਕੰਪਨੀ ਇਸ ਕੰਮ ਨੂੰ ਕਰਨ ਲਈ ਤਿਆਰ ਹੈ ਹਮੇਸ਼ਾ।
ਸਰ, ਹੋਰ ਵੀ ਜਿਹੜੇ ਜਿਹੜੇ ਹੈਗੇ ਆ ਸੋਸ਼ਲ ਵਰਕ ਦੇ ਕੰਮ ਜਗਤਜੀਤ ਕਰਦੀ ਆ ਜੀ ਆਸ-ਪਾਸ ਦੇ ਪਿੰਡਾਂ ਵਾਸਤੇ?
ਹਾਂਜੀ, ਹੁਣੇ ਅਸੀਂ ਪਲਾਂਟੇਸ਼ਨ ਦਾ ਕੰਮ ਚਾਲੂ ਕੀਤਾ ਹੈ ਤੇ ਇਹਦੇ 'ਚ ਪਲਾਨ ਅਸੀਂ ਕੀਤਾ ਹੈ ਕਿ ਆਉਣ ਵਾਲੇ 15 ਅਗਸਤ ਦੇ ਲਗਭਗ ਅਸੀਂ ਜਗਤਜੀਤ ਦੇ ਲਾਗੇ ਜਿਹੜਾ ਹਮੀਰਾ ਪਿੰਡ ਆ, ਉਸ ਪਿੰਡ 'ਚ ਲਗਭਗ 1000 ਬੂਟੇ ਦਾ ਪਲਾਂਟੇਸ਼ਨ ਕਰਾਂਗੇ।
ਜੀ ਸਰਪੰਚ ਸਾਹਿਬ, ਜਿਹੜਾ ਜਗਤਜੀਤ ਫੈਕਟਰੀ ਦੀ ਮੈਨੇਜਮੈਂਟ ਵੱਲੋਂ ਤੁਹਾਨੂੰ ਅੱਜ ਚੈੱਕ ਦਿੱਤਾ ਗਿਆ ਵਾ, ਇਹ ਕਿਸ ਵਾਸਤੇ ਦਿੱਤਾ ਗਿਆ ਵਾ, ਦੱਸਿਓ ਥੋੜ੍ਹਾ ਜੀ।
ਕੁਝ ਚਿਰ ਪਹਿਲਾਂ ਅਸੀਂ ਜੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਹਮੀਰਾ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਪੰਚਾਇਤ ਵੱਲੋਂ ਇੱਕ ਅਸੀਂ ਪੰਪ ਲਗਵਾਇਆ ਸੀ, ਲੇਕਿਨ ਉਹਦਾ ਕਨੈਕਸ਼ਨ ਨਹੀਂ ਸੀ ਮਿਲਿਆ। ਕਨੈਕਸ਼ਨ ਨਾ ਮਿਲਣ ਦਾ ਕਾਰਨ ਸੀਗਾ ਉਹਦੀ ਸਿਕਿਉਰਿਟੀ ਨਹੀਂ ਸੀ ਸਾਡੇ ਕੋਲ ਤਾਰੀ ਗਈ, ਜੋ ਕਿ 70,000 ਦੇ ਕਰੀਬ ਬਣਦੀ ਸੀ। ਅਸੀਂ ਰਿਕੁਐਸਟ ਕੀਤੀ, ਇਹਨਾਂ ਸਾਡੀ ਰਿਕੁਐਸਟ ਕਬੂਲ ਕੀਤੀ ਤੇ ਸਾਨੂੰ ਅੱਜ ਇਹਨਾਂ ਨੇ ਪੀਐਸਐਲ ਦੇ ਨਾਂ ਤੇ ਮਤਲਬ ਕਿ ਜਿਹੜਾ ਚੈੱਕ ਹੈ 70,000 ਦਾ, ਉਹ ਪਾਵਰਕਾਮ ਨੂੰ ਦਿੱਤਾ ਜਾ ਰਿਹਾ ਵਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਸਾਡੀ ਰਿਕੁਐਸਟ ਨੂੰ ਮੰਨਿਆ ਔਰ ਇਹਨਾਂ ਨੂੰ ਇਹ ਵੀ ਕਰਦੇ ਕਿ ਛੇਤੀ ਤੋਂ ਛੇਤੀ ਉੱਪਰ ਅਫਸਰਾਂ ਨੂੰ ਕਹਿ ਕੇ ਸਾਡਾ ਜਿਹੜਾ ਕਨੈਕਸ਼ਨ ਹੈ ਉਹਨੂੰ ਚਾਲੂ ਕਰਾਇਆ ਜਾਵੇ। ਤੇ ਹੋਰ ਵੀ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਜਿੱਦਾਂ ਪਿੰਡ ਦੇ ਵਿੱਚ ਦੂਜੀਆਂ ਮਤਲਬ ਆਪਣੀਆਂ ਲਾਈਟਾਂ ਔਰ ਪਲਾਂਟੇਸ਼ਨ ਜਾਂ ਸਕੂਲ ਦੇ ਵਿੱਚ ਜਾਂ ਡਿਸਪੈਂਸਰੀਆਂ ਦੇ ਵਿੱਚ ਛੋਟੇ-ਮੋਟੇ ਜਿਹੜੇ ਕੰਮ ਆ, ਉਹ ਫੈਕਟਰੀ ਵਾਲਿਆਂ ਨੇ ਕਿਹਾ ਵੀ ਜਿੱਥੇ ਵੀ ਤੁਹਾਨੂੰ ਜ਼ਰੂਰਤ ਆ ਸਾਨੂੰ ਰਿਕੁਆਇਰਮੈਂਟ ਦੱਸੀ ਜਾਵੇ, ਅਸੀਂ ਉਹਦੇ ਮੁਤਾਬਕ ਕੰਮ ਕਰਦੇ ਰਵਾਂਗੇ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।